ਸਰਕਾਰ ਵੱਲੋਂ ਇਲਾਕੇ ਦੇ ਗਰੀਬ ਲੋਕਾਂ ਨੂੰ ਸੇ ਸੂਧਾ ਪ੍ਰਦਾਨ ਕਰਨ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ ਇਸੇ ਦੌਰਾਨ ਪ੍ਰਧਾਨ ਮੰਤਰੀ ਛੋਦੀ ਯੋਜਨਾ ਅਧੀਨ ਉਰਾਲੀ ਸਿਵਲ ਹਸਪੀਟਲ ਵਿੱਚ ਕੇਂਦਰ ਖੋਲਿਆ ਗਿਆ ਜਿਸ ਦਾ ਉਦਘਾਟਨ ਡਿਪਟੀ ਕਮਿਸ਼ਨਰ ਅਸ਼ਕਾ ਜਨ ਵੱਲੋਂ ਕੀਤਾ ਗਿਆ ਹੈ ਉਹਨਾਂ ਨੇ ਸਮੋਗ 70 ਦੇ ਕੰਬਲ ਵੀ ਦਿੱਤੇ ਗਏ ਉਹਨਾਂ ਕਹਿੰਦੇ ਦਵਾਈਆਂ ਲੋਕਾਂ ਨੂੰ ਬਹੁਤ ਘੱਟ ਕੀਮਤ ਉੱਪਰ ਮਿਲਣ ਗਈਆਂ ਆਹ ਤਾਂ ਸੁਣਨਾ ਡਿਪਟੀ ਕਮਿਸ਼ਨਰ ਕੀ ਕਹਿ ਰਹੇ ਨੇ ਜੀ ਦੇਖੋ ਜੀ ਜਿਵੇਂ ਤੁਸੀਂ ਜਾਣਦੇ ਹੋ ਅਸੀਂ ਆਲਰੇਡੀ ਜਿਹੜੀ ਜਨੋਸ਼ਦੀ ਕੇਂਦਰ ਹੈ ਵੱਖ-ਵੱਖ ਥਾਵਾਂ ਤੇ ਜ਼ਿਲ੍ਹੇ ਚ ਆਲਰੇਡੀ ਚਲਾ ਰਹੇ ਹਨ ਜਿਵੇਂ ਕਿ ਮੁਹਾਲੀ ਜ਼ਿਰਖਪੁਰ ਸਾਡੇ ਆਲਰੇਡੀ ਖਰੜ ਵੀ ਸਾਡਾ ਜਨੋਸ਼ਤੀ ਸਟੋਰ ਚੱਲ ਰਿਹਾ ਹੈ ਔਰ ਬਹੁਤ ਵਧੀਆ ਰਿਸਪਾਂਸ ਜਨੋਸ਼ਤੀ ਸਟੋਰ ਦਾ ਸਾਡੇ ਲੋਕਾਂ ਚੋਂ ਤੇ ਪੇਸ਼ੈਂਟਸ ਤੋਂ ਦੇਖਣ ਨੂੰ ਮਿਲਿਆ ਕਿਉਂਕਿ ਉਹਨਾਂ ਨੂੰ ਬਹੁਤ ਹੀ ਸਸਤੇ ਦਰ ਤੇ ਜਨਰਿਕ ਮੈਡੀਸਿਨਸ ਉਪਲਬਧ ਹੋ ਜਾਂਦੀ ਹੈ ਅ ਪਿੱਛੇ ਸਰਕਾਰ ਵੱਲੋਂ ਬਹੁਤ ਜ਼ੋਰ ਕੋਸ਼ਿਸ਼ ਕੀਤੀ ਗਈ ਹੈ ਕਿ ਮੈਕਸਿਮਮ ਜਿਹੜੀਆਂ ਦਵਾਈਆਂ ਹਸਪਤਾਲ ਚੋਈ ਦਿੱਤੀਆਂ ਜਾਣ ਔਰ ਉਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਜਿੱਥੇ ਹਸਪੀਟਲ ਇਨਵੈਂਟਰੀ ਮੈਨੇਜਮੈਂਟ ਨੂੰ ਮੈਨੇਜਮੈਂਟ ਦੇ ਵਿੱਚ ਕੁਝ ਡਿਲੇ ਹੁੰਦੀ ਹੈ ਜਾਂ ਪਿੱਛੇ ਤੋਂ ਕੋਈ ਸਪਲਾਈ ਘਟ ਜਾਂਦੀ ਹੈ ਉੱਥੇ ਹਸਪੀਟਲ ਵੀ ਜਨੋਸ਼ਦੀ ਸਟੋਰ ਤੋਂ ਮੈਡੀਸਿਨਸ ਖਰੀਦ ਕੇ ਜਿਹੜੇ ਪੇਸ਼ੈਂਟਸ ਨੂੰ ਦਿੰਦੇ ਤਾਂ ਕਿ ਪੇਸ਼ੈਂਟ ਨੂੰ ਕਿਸੇ ਤਰ੍ਹਾਂ ਦੀ ਤਕਲੀਫ ਨਾ ਹੋਵੇ ਤੇ ਮੈਂ ਸਮਝਦੀ ਹਾਂ ਕਿ ਇਸ ਜਨੌਸਥੀ ਸਟੋਰ ਕੁਰਾਲੀ ਦੇ ਵਿੱਚ ਵੀ ਬੜਾ ਵਧੀਆ ਰਿਸਪਾਂਸ ਦੇਖਣ ਨੂੰ ਮਿਲੇਗਾ ਔਰ ਪੇਸ਼ੈਂਟਸ ਨੂੰ ਸਹੂਲਤ ਮਿਲੇਗੀ। ਮੈਂ ਕੁਰਾਲੀ ਸੀਐਮ ਸਾਹਿਬ ਨੇ ਵੀ ਇਸ ਹੈਲਥ ਸੈਂਟਰ ਦਾ ਗਰਾਉਂਡ ਕੀਤਾ ਸੀਗਾ ਤੇ ਅਪਗ੍ਰੇਡ ਕਰਨ ਦੀ ਗੱਲ ਕੀਤੀ ਸੀਗੀ ਲੇਕਿਨ ਬਹੁਤ ਵੱਡਾ ਅਟਾਰਸਾ ਹੋ ਗਿਆ ਤੇ ਪਬਲਿਕ ਇੰਤਜ਼ਾਰ ਕਰ ਰਹੀ ਹੈ ਕਿ ਕੁਰਾਲੀ ਹੈਲਥ ਸੈਂਟਰ ਜਿਹੜਾ ਹੈ ਇਸ ਨੂੰ ਇਹ ਕਦੋਂ ਅਪਡੇਟ ਹੋਏਗਾ। ਕਦੋਂ ਪਬਲਿਕ ਨੂੰ ਜਿਹੜੀਆਂ ਨੇ ਫੈਸਿਲਿਟੀਆਂ ਉਹ ਹੈਲਥ ਵੇਸ ਤੇ ਜ਼ਿਆਦਾ ਨਹੀਂ ਬਣੀਆਂ। ਦੇਖੋ ਜੀ ਕੋਰਾਲੀ ਹਸਪੀਟਲ ਦੇ ਵਿੱਚ ਅਸੀਂ 2023 ਇੱਕ ਆਡਿਟ ਐਨਾਲਿਸਿਸ ਕੀਤਾ ਸੀ ਕਿ ਕਿਵੇਂ ਇੱਥੇ ਪਬਲਿਕ ਦੀ ਸੁਵਿਧਾਵਾਂ ਦੀਆਂ ਫੈਸਿਲਿਟੀਆਂ ਨੂੰ ਹੋਰ ਬਿਹਤਰ ਕੀਤਾ ਜਾ ਸਕਦਾ ਹੈ ਔਰ ਮਾਨਯੋਗ ਸੀਐਮ ਸਾਹਿਬ ਦੇ ਆਦੇਸ਼ਾਂ ਅਨੁਸਾਰ ਹੀ ਅਸੀਂ ਪ੍ਰਾਈਵੇਟ ਹਸਪੀਟਲਸ ਦੇ ਨਾਲ ਕੰਸਲਟ ਕਰਕੇ ਵੀ ਕਿ ਇਸ ਹਸਪੀਟਲ ਨੂੰ ਇਸ ਤਰ੍ਹਾਂ ਦੀ ਲੁੱਕ ਮਿਲੇ ਇਸ ਤਰ੍ਹਾਂ ਦੀ वेटिंग एरिया होवे केबिनस होवे डॉक्टर्स ਲਈ ਵੀ ਪੇਸ਼ੈਂਟਸ ਲਈ ਵੀ ਪ੍ਰੋਪਰ ਸੁਵਿਧਾਵਾਂ ਹੋਣ ਇਸ ਤਰ੍ਹਾਂ ਦਾ ਦੀ ਰਿਪੋਰਟ ਅਸੀਂ ਬਣਾ ਕੇ ਭੇਜੀ ਹੋਈ ਹੈ ਔਰ ਇਸ ਸਾਲ ਜਿਵੇਂ ਤੁਸੀਂ ਜਾਣਦੇ ਹੋ ਕਿ ਤਿੰਨ ਚਾਰ ਮਹੀਨੇ ਤੱਕ ਕੋਡ ਇਲੈਕਸ਼ਨ ਕੋਡ ਕਰਕੇ ਕਾਫੀ ਕੰਮ ਸਾਡੇ اٹਕੇ ਰਹੇ ਜਿਹੜੇ ਕਿ ਹੁਣ ਬੜੀ ਸਪੀਡ ਦੇ ਨਾਲ ਅੱਗੇ ਵਧ ਰਹੇ ਨੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਬਹੁਤ ਛੇਤੀ ਇਹ ਕੰਮ ਇੱਥੇ ਵੀ ਸ਼ੁਰੂ ਹੋ ਜਾਏਗਾ ਔਰ ਬਹੁਤ ਇੱਕ ਵਧੀਆ ਮਾਡਰਨ ਫੈਸਿਲਿਟੀ ਤੁਹਾਨੂੰ ਕੋਰਾਲੀ ਹਸਪੀਟਲ 'ਚ ਦੇਖਣ ਨੂੰ ਮਿਲੇਗੀ ਬਾਕੀ ਜਿਹੜੇ ਛੋਟੇ-ਛੋਟੇ ਕੰਮ ਨੇ ਜਿਵੇਂ ਇੱਥੇ ਪਾਣੀ ਭਰਨ ਦੀ ਕਾਫੀ ਸਮੱਸਿਆ ਪਿੱਛੇ ਸਾਹਮਣੇ ਆਉਂਦੀ ਸੀ ਜਾ ਬਾਉਂਡਰੀ ਵਾਲ ਦੀ ਗੇਟ ਦੀ ਸਮੱਸਿਆ ਸਾਡੇ ਧਿਆਨ ਚ ਆਉਂਦੀ ਹੈ ਤਾਂ ਉਹ ਕੰਮ ਅਸੀਂ ਪ੍ਰਾਈਵੇਟ ਸੋਰਸਸ ਸੀਐਸਆਰ ਰਾਹੀਂ ਵੀ ਔਰ ਸਰਕਾਰੀ ਸੋਰਸਸ ਤੋਂ ਵੀ ਸਮੇਂ-ਸਮੇਂ ਤੇ ਕਰਾਣੇ ਰਹੇ ਮੈਡਮ ਜਿਵੇਂ ਕਿ ਨਾ ਕਰਾਲੀ ਹਸਪੀਟਲ ਹੈ 100 150 ਪਿੰਡ ਲੱਗਦਾ ਜੀ ਇਹਨਾਂ ਨੂੰ ਤੇ ਲੇਡੀ ਡਾਕਟਰ ਕੋਈ ਨਹੀਂ ਹੈਗੇ ਪਹਿਲਾਂ ਗਾਇਨੀ ਦੇ ਸੀਗੇ ਤੇ 50 ਤੋਂ 100 ਦੇ ਵਿੱਚ ਮਹੀਨੇ ਦੇ ਵਿੱਚ ਡਿਲੀਵਰੀਜ਼ ਹੁੰਦੀਆਂ ਸੀਗੀਆਂ ਤੇ ਹੁਣ ਉਹ ਖੜ ਪਰੈਸ਼ਰ ਪੈ ਰਹੇ ਜਾਂ ਮੋਹਾਲੀ ਪੈਸ਼ਰ ਪੈਂਦਾ ਤੇ ਇੱਥੇ ਕਦੋਂ ਤੱਕ ਹੋ ਜਾਈਗੀ ਜੀ ਹਾਂਜੀ ਮੇਰੇ ਧਿਆਨ ਚ ਲਿਆਇਆ ਗਿਆ ਹੈ ਕਿ ਪਿੱਛੇ ਗਾਇਨੋਕੋਲੋਜਿਸ ਜਿਹੜੇ ਇੱਥੇ ਡਿਪਿਊਟ ਸੀ ਉਹ ਡਿਜ਼ਾਈਨ ਕਰਕੇ ਚਲੇ ਗਏ ਨੇ ਤੇ ਇਹ ਹੈਲਥਪਾਰਕ ਦੇ ਧਿਆਨ ਚ ਲਿਆਇਆ ਜਾਵੇਗਾ ਅੱਜ ਸਾਡੇ ਕੋਲ ਨਵੇਂ ਸਿਵਲ ਸਰਜਨ ਵੀ ਆ ਗਏ ਹਨ ਸੋ ਵਾਈਲ ਆਫਕੋਰਸ ਸਾਡੇ ਐਕਟਿੰਗ ਸਿਵਲ ਸਰਜਨ ਡਾਕਟਰ ਰੇਨੂ ਕੰਮ ਕਮਕਾਜ ਸੰਭਰੇ ਸੀ ਲੇਕਿਨ ਅੱਜ ਜਿਵੇਂ ਪੋਸਟਾਂ ਭਰੀਆਂ ਜਾ ਰਹੀਆਂ ਹਨ ਡੀਪੀਸੀ ਹੋਣ ਦੀ ਲੋਡ ਸੀ ਉਹ ਹੋ ਕੇ ਅੱਜ ਸਿਵਲ ਸਰਜਨ ਅਪਾਇੰਟ ਕੀਤੇ ਗਏ ਨੇ